ਸੱਦੇ ਤੇ ਤੁਸੀਂ ਬਹੁਤ ਵੱਡੀ ਗਿਣਤੀ 'ਚ ਸਾਰੇ ਹੀ ਇੱਥੇ ਪਹੁੰਚੇ ਆ, ਤੁਹਾਡਾ thank you very much. ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹ ਪੰਜਾਬ ਦੀ ਇਕਨੋਮੀ ਵਾਸਤੇ ਬੜੀ ਅਹਿਮ ਕਾਨਫਰੰਸ ਹੈਗੀ। ਜਿਸ ਦਿਨ ਨਾ ਦਿੱਲੀ 'ਚ ਕੇਜਰੀਵਾਲ ਆਪ ਵੀ ਹਾਰ ਗਿਆ ਔਰ ਉਹਦੀ ਸਰਕਾਰ ਹਾਰ ਗਈ, ਉਸ ਦਿਨ ਮੇਰੇ ਤੋਂ ਕਾਫੀ ਪ੍ਰੈਸ ਰਿਪੋਰਟਰਾਂ ਨੇ ਰਿਐਕਸ਼ਨ ਮੰਗਿਆ ਸੀਗਾ। ਮੈਂ ਉਸ ਦਿਨ ਰਿਐਕਸ਼ਨ ਇਹ ਦਿਆ ਤਾ ਵੀ ਇਹ ਪੰਜਾਬ ਵਾਸਤੇ ਬਲੈਕ ਡੇ ਆ, ਮਤਲਬ ਕਿਉਂਕਿ ਜਿਹੜੇ ਸਾਰੇ ਲੁਟੇਰੇ ਆ ਹੁਣ ਦਿੱਲੀ ਤੋਂ ਵਿਹਲੇ ਹੋ ਜਾਣੇ ਆ, ਉਹਨਾਂ ਨੇ ਪੰਜਾਬ ਨੂੰ ਜਾ ਕੇ ਬੁਰੀ ਤਰ੍ਹਾਂ ਲੁੱਟਣਾ ਹੈਗਾ, ਮਤਲਬ 2 ਸਾਲਾਂ 'ਚ ਪੰਜਾਬ ਨੂੰ ਬਰਬਾਦ ਕਰ ਦੇਣਾ। ਉਸ ਦੇ ਜਿਹੜੇ ਰਿਜ਼ਲਟ ਆ ਉਹ ਆਣੇ ਸਟਾਰਟ ਹੋ ਗਏ। ਤੁਸੀਂ ਦੇਖੋ ਵੀ ਜਿਨ੍ਹਾਂ ਨੇ ਪਾਲਿਸੀਆਂ ਬਣਾ ਕੇ ਦਿੱਲੀ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ, ਦਿੱਲੀ ਦੇ ਅੰਦਰ ਸ਼ਰਾਬਾਂ ਦੇ ਘੁਟਾਲੇ ਕਰੇ, ਹਜ਼ਾਰਾਂ ਕਰੋੜ ਰੁਪਏ ਲੁੱਟੇ, 2-2 ਸਾਲ ਜੇਲ੍ਹ ਕੱਟ ਕੇ ਆਏ, ਉਹਨਾਂ ਨੂੰ ਪੰਜਾਬ ਦੇ ਅੰਦਰ ਅਬਜ਼ਰਵਰ ਲਾ ਕੇ ਸਕੀਮਾਂ ਬਣਾਉਣ ਵਾਸਤੇ ਵੀ ਕਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਜਾ ਸਕਦਾ, ਉਹਨਾਂ ਨੂੰ ਪੰਜਾਬ ਦੇ ਅੰਦਰ ਭੇਜਿਆ ਉਹਨਾਂ ਨੇ ਔਰ ਉਹਨਾਂ ਨੇ ਆਪਣੇ ਕਾਂਡ ਆ ਜਿਹੜੇ ਉਹ ਸਟਾਰਟ ਕਰ ਦਿੱਤੇ। ਪਹਿਲਾਂ ਤਾਂ ਤੁਸੀਂ ਅੱਜ ਆਹ ਸ਼ਰਾਬ ਦੀ ਉਹ ਦੇਖ ਲਿਓ, ਪੰਜਾਬ 'ਚ ਪਿਛਲੇ ਨਾਲੋਂ ਦੁੱਗਣੇ ਰੇਟ ਆ ਜਿਹੜੇ ਠੇਕਿਆਂ 'ਤੇ ਹੋ ਗਏ। ਮੈਂ ਤਾਂ ਪੀਂਦਾ ਨਹੀਂ ਹੈ, ਪਰ ਤੁਸੀਂ ਜਾ ਕੇ ਚੈੱਕ ਕਰ ਲਿਓ। ਫਿਰ ਪੰਜਾਬ ਦਾ ਜਿਹੜਾ ਵਪਾਰ ਆ, ਬਿਜ਼ਨਸ ਆ ਨਾ ਜਿਹੜਾ, ਪਿਛਲੇ 8 ਸਾਲ ਹੋ ਗਏ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਕਾਰੋਬਾਰ ਨੂੰ ਬਰਬਾਦ ਕਰਿਆ ਜਾ ਰਿਹਾ ਹੈਗਾ, ਪੰਜਾਬ ਦੇ ਵਪਾਰੀ ਨੂੰ ਜਲੀਲ ਕਰਿਆ ਜਾ ਰਿਹਾ, ਪੰਜਾਬ ਦੇ ਵਪਾਰੀ ਨੂੰ ਚੋਰ ਕਿਹਾ ਜਾ ਰਿਹਾ ਹੈਗਾ ਔਰ ਵਪਾਰੀ ਨੂੰ ਤਿੰਨ ਪਾਸੇ ਤੋਂ ਲੁੱਟ ਹੋ ਰਹੀ ਹੈ। ਪਹਿਲੀ ਲੁੱਟ ਜਿਹੜੀ ਐਕਸਟੋਰਸ਼ਨ, ਗੁੰਡੇ, ਬਦਮਾਸ਼, ਗੈਂਗਸਟਰ ਜਿਹੜੇ ਹਰ ਮਹੀਨੇ ਫਿਰੌਤੀਆਂ ਲੈ ਰਹੇ ਆ। ਕੋਈ ਪੰਜਾਬ ਦਾ ਸ਼ਹਿਰ ਸੇਫ ਨਹੀਂ, ਨਾ ਲੁਧਿਆਣਾ, ਨਾ ਅੰਮ੍ਰਿਤਸਰ, ਨਾ ਜੀਰਕਪੁਰ, ਨਾ ਬਠਿੰਡਾ। ਕੋਈ ਦਿਨ ਇਹੋ ਜਿਹਾ ਨਹੀਂ ਜਿਸ ਦਿਨ ਫਿਰੌਤੀ ਦੀਆਂ ਕਾਲਾਂ ਨਹੀਂ ਆਉਂਦੀਆਂ। ਜੀਰਕਪੁਰ ਤੋਂ ਪਿੱਛੇ ਇੱਕ ਗੈਂਗਸਟਰ ਫੜਿਆ ਤਾ, ਉਹ ਇੱਕ ਲੜਕਾ, ਉਹਨੇ ਸਟੇਟਮੈਂਟ ਦੇਈ ਤੀ ਵੀ ਮੈਂ ਹਰ ਮਹੀਨੇ 40 ਹੋਟਲਾਂ ਤੋਂ ਜੀਰਕਪੁਰ ਦੇ ਜਿਹੜੀ ਐਕਸਟੋਰਸ਼ਨ ਮਨੀ ਇਕੱਠੀ ਕਰਕੇ ਲੈ ਜਾਂਦਾ ਸੀ। ਇਹ ਹਰ ਵਪਾਰੀ ਦੀ ਹਾਲਤ ਹੈ। ਦੂਸਰਾ ਇੱਕ ਗੈਂਗਸਟਰ ਹੋ ਗਏ, ਦੂਸਰਾ ਜਿਹੜਾ ਸਰਕਾਰ ਦੇ ਆਫੀਸ਼ੀਅਲ ਲੁੱਟਣ ਵਾਲੇ ਕਹਿ ਸਕਦੇ ਆ, ਉਹ ਗੈਂਗਸਟਰ ਹੀ ਬਣ ਗਏ ਆ। ਹੁਣ ਤੁਸੀਂ ਦੇਖੋ ਵੀ ਆ ਨੋਟੀਫਿਕੇਸ਼ਨ ਸਰਕਾਰ ਨੇ ਅਫੀਸ਼ੀਅਲੀ ਜਾਰੀ ਕਰੀ ਆ। 250 ਈਟੀਓ ਆ ਪੰਜਾਬ ਸਰਕਾਰ 'ਚ ਤੇ ਸਰਕਾਰ ਨੇ ਟਾਰਗੇਟ ਦਿਆ ਵੀ ਹਰ ਈਟੀਓ ਘੱਟ ਤੋਂ ਘੱਟ 4 ਛਾਪੇ ਵਪਾਰੀਆਂ ਦੇ ਮਾਰੂਗਾ। ਠੀਕ ਹੈ, ਛਾਪੇ ਦਾ ਮਤਲਬ ਕੀ ਹੁੰਦਾ ਵੀ ਛਾਪਾ ਮਾਰਨਾ, ਉਹਨੇ ਜਾ ਕੇ ਬੁੱਕਸ ਚੈੱਕ ਕਰਨੀਆਂ ਤੇ ਉਗਰਾਹੀ ਕਰਨੀ ਆ। ਕਿੰਨੀ ਉਗਰਾਹੀ ਕਰਨੀ ਆ? ਮਤਲਬ ਜਿਹਦੇ ਛਾਪਾ ਮਾਰ ਰਹੇ ਆ ਤੁਸੀਂ, ਉਹਦਾ ਮਤਲਬ ਉਹਨੂੰ ਪ੍ਰੂਵ ਕਰਦੇ ਆ ਵੀ ਉਹ ਚੋਰ ਆ ਤੇ ਡਾਇਰੈਕਸ਼ਨ ਦੇ ਦੀ ਵੀ ਉਹ ਵਪਾਰੀ ਆ ਜਿਹੜਾ। ਆ ਅਜੀਤ ਅਖਬਾਰ ਦੀ ਖਬਰ ਆ, ਤੁਸੀਂ ਪੜੋ। ਉੱਥੇ ਅਫਸਰਾਂ ਨੂੰ ਇਹ ਵੀ ਹਦਾਇਤ ਦਿੱਤੀ ਜਾਂਦੀ ਹੈ ਕਿ ਉਹ ਇਹ ਕਾਰਵਾਈ 1 ਮਹੀਨੇ ਵਿੱਚ ਖਤਮ ਕਰ ਲੈਣਗੇ ਤੇ ਛਾਪੇ ਦੇ ਤਹਿਤ ਕਾਰੋਬਾਰੀ ਨੂੰ 8 ਲੱਖ ਰੁਪਈਆ ਤੱਕ ਟੈਕਸ ਜ਼ਰੂਰ ਲਗਾਇਆ ਜਾਣਾ ਚਾਹੀਦਾ। ਹੁਣ ਤੁਸੀਂ ਇਸ ਸ਼ਬਦ ਨੂੰ ਸਮਝੋ, 250 ਈਟੀਓ 4 ਰੇਡਾਂ ਮਾਰਨਗੇ ਪੱਕੀਆਂ ਤੇ ਉਹਨਾਂ ਰੇਡਾਂ 'ਚ ਘੱਟ ਤੋਂ ਘੱਟ 8 ਲੱਖ ਰੁਪਏ ਜ਼ਰੂਰੀ ਵਸੂਲ ਕਰਨੀ ਆ ਜਿਹੜੀ ਰੇਡ ਮਾਰਦੀ, ਤੇ 12,000 ਰੇਡਾਂ ਜਿਹੜੀਆਂ ਸਾਲ 'ਚ ਮਾਰਨੀਆਂ। 12,000 ਨੂੰ 8 ਨਾਲ ਮਲਟੀਪਲਾਈ ਕਰ ਲਿਓ, 960 ਕਰੋੜ ਰੁਪਏ ਦੀ ਉਗਰਾਹੀ। ਇਹ ਕੋਈ ਟੈਕਸ ਨਹੀਂ, ਜੀਐਸਟੀ ਉਹਨੇ ਭਰਨੀ ਆ, ਵੈਟ ਉਹਨੇ ਦੇਣੇ ਆ ਜੇ ਪੈਟਰੋਲ ਭਰਾਉਣਾ, ਸੈਂਟਰਲ ਗਵਰਨਮੈਂਟ ਦੇ ਵੀ ਇਨਕਮ ਟੈਕਸ ਦੇਣੇ ਆ, ਪਰ ਜਿਹਦੇ ਤੇ ਰੇਡ ਮਾਰਦੀ ਉਹ ਤੋਂ 8 ਲੱਖ ਰੁਪਈਆ ਤੁਸੀਂ ਵਸੂਲ ਕਰਕੇ ਨਿਕਲਣਾ ਹੀ ਨਿਕਲਣਾ ਹੈਗਾ। ਕੱਲਾ ਇਹ 8 ਲੱਖ ਨਹੀਂ, 8 ਲੱਖ ਤਾਂ ਉਹਦੇ ਐਂਟਰੀ ਕਰਨ ਵਾਸਤੇ ਸਰਕਾਰੀ ਟੈਕਸ ਹੋ ਗਿਆ। ਘੱਟ ਤੋਂ ਘੱਟ 8 ਤੋਂ 10 ਲੱਖ ਉਹਨੇ ਰਿਸ਼ਵਤ ਵੀ ਲੈਣੀ ਹੈ, ਕਿਉਂਕਿ ਇਹ ਤਾਂ ਦਿੱਲੀ ਵਾਲਿਆਂ ਦਾ ਉਹ ਤਾਂ ਆਪਣਾ ਕਾਨੂੰਨੀ ਹੱਕ ਸਮਝਦੇ ਆ, ਉੱਥੋਂ ਕਮਾਈ ਬੰਦ ਹੋ ਗਈ, ਪੰਜਾਬ ਤੋਂ ਕਰਨੀ ਹੈ। ਸੋ ਤੁਸੀਂ ਦੇਖੋ ਵੀ ਇੱਕ ਮਹਿਕਮੇ ਤੋਂ 1000 ਕਰੋੜ ਰੁਪਈਆ ਤਾਂ ਸਰਕਾਰ ਦੇ ਖਜ਼ਾਨੇ 'ਚ ਪਾਣਗੇ, 1000 ਕਰੋੜ ਰੁਪਈਆ ਦਿੱਲੀ ਵਾਲਿਆਂ ਦੇ ਖਜ਼ਾਨੇ 'ਚ ਜਾਊਗਾ। ਫਿਰ ਹਾਲ ਕਿਆ ਹੋਣਾ? ਕਿਹੜਾ ਵਪਾਰੀ ਆ ਪੰਜਾਬ ਦਾ ਜਿਹੜਾ ਗੈਂਗ ਐਕਸਟੋਰਸ਼ਨ, ਸਰਕਾਰ ਨੂੰ ਐਕਸਟੋਰਸ਼ਨ ਦਿਓ, ਜਿਹੜਾ ਟੈਕਸ ਦਾ ਇੱਕ ਟੈਰਰਿਜ਼ਮ ਪੰਜਾਬ 'ਚ ਕ੍ਰੀਏਟ ਕਰ ਰਿਹਾ? ਕਿਹੜਾ ਵਪਾਰੀ ਆ ਜਿਹੜਾ ਵਿਚਾਰਾ, ਕਿੰਨੀ ਆਮਦਨ ਆ ਪੰਜਾਬ 'ਚ? ਅੱਜ ਬਿਜਲੀ 11 ਰੁਪਏ ਯੂਨਿਟ ਨੂੰ ਵਪਾਰੀ ਲੈ ਰਿਹਾ ਜੀ, ਨਾਲ ਵਾਲੀਆਂ ਸਟੇਟਾਂ 'ਚ 5 ਰੁਪਏ ਯੂਨਿਟ ਆ। ਜੰਮੂ ਕਸ਼ਮੀਰ, ਯੂਪੀ, ਬਿਹਾਰ, ਉਹਨਾਂ ਨਾਲ ਕੰਪੀਟੀਸ਼ਨ ਕਰਨਾ ਪੈ ਰਿਹਾ। ਇੱਕ ਐਕਸਟੋਰਸ਼ਨ, ਦੂਸਰੀ ਸਰਕਾਰ ਦੀ ਐਕਸਟੋਰਸ਼ਨ, ਤੀਸਰਾ ਵਪਾਰੀਆਂ ਨੂੰ ਚੋਰ ਕਹਿਣਾ, ਚੌਥਾ ਨੇੜੇ ਦੀਆਂ ਸਟੇਟਾਂ 'ਚ ਕੰਸੈਸ਼ਨ, ਪੰਜਵਾਂ ਬਿਜਲੀ 11 ਰੁਪਏ। ਦੱਸੋ, ਕੋਈ ਬਿਜ਼ਨਸ ਪੰਜਾਬ 'ਚ ਬਿਜ਼ਨਸ ਕਰ ਸਕੂਗਾ? ਜੇ ਬਿਜ਼ਨਸ ਨਵਾਂ ਨਾ ਆਇਆ, ਬੇਰੁਜ਼ਗਾਰੀ ਔਰ ਪੰਜਾਬ ਦੀ ਇਕਨੋਮੀ ਖਤਮ। ਮਤਲਬ ਇਹ ਦਿੱਲੀ ਵਾਲੀਆਂ ਪਾਰਟੀਆਂ ਪੰਜਾਬ ਦੇ ਨਾਲ ਦੁਸ਼ਮਣੀ ਕੱਢਣ ਵਾਸਤੇ ਜਿੱਥੇ ਰਿਸ਼ਵਤ ਦਾ ਪੈਸਾ ਬਰਾਮਦ ਕਰ ਰਹੇ ਆ, ਉੱਥੇ ਪੰਜਾਬ ਦੀ ਇਕਨੋਮੀ ਖਤਮ ਕਰਨ ਵਾਲੇ ਪਾਸੇ ਲੱਗੇ ਹੋਈਆਂ, ਵਪਾਰ ਨੂੰ ਖਤਮ ਕਰਿਆ ਜਾ ਰਿਹਾ। ਮੈਂ ਤੁਹਾਨੂੰ ਥੋੜੀ ਜੀ ਫਿਗਰਾਂ ਦਿਖਾਵਾਂ। ਆਹ ਤੁਸੀਂ ਦੇਖੋ, ਪੰਜਾਬ ਦੇ ਕਾਰੋਬਾਰੀ ਯੂਪੀ ਦੇ ਅੰਦਰ 2,35,000 ਕਰੋੜ ਰੁਪਏ ਦਾ ਨਿਵੇਸ਼ ਦੀ ਕਮਿਟਮੈਂਟ ਕਰਕੇ ਹੈ ਯੋਗੀ ਜੀ। ਔਰ ਕਦੇ ਗੱਲ ਹੁੰਦੀ ਸੀ ਵੀ ਇਹ ਪੰਜਾਬ ਆ, ਯੂਪੀ ਥੋੜੀ ਆ ਜਿੱਥੇ ਗੁੰਡਿਆਂ ਦਾ ਜਾਂ ਗੈਂਗਸਟਰਾਂ ਦਾ ਰਾਜ ਆ। ਅੱਜ ਜੇ ਪੰਜਾਬ ਦੇ ਵਪਾਰੀ ਯੂਪੀ 'ਚ ਬਿਜ਼ਨਸ ਕਰਨ ਵਾਸਤੇ ਜਾ ਰਹੇ ਆ 2,35,000 ਕਰੋੜ ਰੁਪਏ ਦਾ, ਤਾਂ ਪੰਜਾਬ ਦੀ ਕਿਹੋ ਜੀ ਮਾੜੀ ਹਾਲਤ ਹੋ ਗਈ। ਤੇ ਆਹ ਦੇਖੋ ਤੁਸੀਂ, ਪੰਜਾਬ ਦੇ ਵਪਾਰੀ ਜੰਮੂ ਕਸ਼ਮੀਰ 'ਚ, ਹਿੰਦੁਸਤਾਨ ਦੀ ਸਭ ਤੋਂ ਡਿਸਟਰਬਡ ਸਟੇਟ ਜਿਹਨੂੰ ਕਿਹਾ ਜਾਂਦਾ, ਤਾਂ ਜੰਮੂ ਕਸ਼ਮੀਰ 'ਚ ਜਾ ਕੇ ਵਪਾਰ ਕਰਨ ਵਾਸਤੇ ਮਜਬੂਰ ਹੋ ਰਹੇ ਆ, ਆਪਣੀ ਸਟੇਟ ਛੱਡ ਕੇ ਜਾਣ ਨੂੰ ਭੱਜ ਰਹੇ ਹੈਗੇ ਆ। ਮੈਂ ਤੁਹਾਨੂੰ ਸੋ ਪੰਜਾਬ ਦੇ ਅੰਦਰ TAX TERRORISM ਕ੍ਰੀਏਟ ਕਰਕੇ ਆਪਣੀਆਂ ਜੇਬਾਂ ਭਰ ਕੇ ਪੰਜਾਬ ਨੂੰ ਜਿਹੜਾ ਬਰਬਾਦ ਕਰਿਆ ਜਾ ਰਿਹਾ। ਅੱਜ ਵਪਾਰੀਆਂ ਨੂੰ ਯਾਦ ਹੋਣੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਗਵਰਨਮੈਂਟ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗਵਰਨਮੈਂਟ। ਤੁਸੀਂ ਹੈਰਾਨ ਰਹਿ ਜਾਓਗੇ, ਜਦੋਂ ਸਰਕਾਰ ਸੀਗੀ ਨਾ ਜੀ, ਮੈਂ ਤਾਂ ਸੀਪੀਐਸ ਸੀਗਾ, ਇੰਡਸਟਰੀ ਕਮਰਸ ਤੇ ਇਨਵੈਸਟਮੈਂਟ ਪ੍ਰਮੋਸ਼ਨ ਦਾ, ਤੇ ਇੱਕ ਪੰਜਾਬ ਦਾ ਨਾ ਜੀ ਵਪਾਰ ਐਂਡ ਟ੍ਰੇਡ ਵਿੰਗ ਪੰਜਾਬ ਬਣਾਇਆ ਤਾ, ਜਿਸ 'ਚ 5 ਮੈਂਬਰ ਸੀਗੇ। ਅਸੀਂ ਬੀਜੇਪੀ ਦੇ ਮੈਂਬਰ ਸੀਗੇ, ਅਸੀਂ ਮੈਂਬਰ ਦੇ। ਹਰ ਹਫਤੇ ਅਸੀਂ ਵਪਾਰੀਆਂ ਨਾਲ ਮੀਟਿੰਗਾਂ ਕਰਦੇ ਤੇ ਮੀਟਿੰਗਾਂ ਕਰਨ ਤੋਂ ਬਾਅਦ ਪਾਲਿਸੀਆਂ ਬਣਦੀਆਂ ਸੀ। ਤਾਂ ਵਪਾਰੀਆਂ ਨਾਲ ਜਦੋਂ ਅਸੀਂ ਲੁਧਿਆਣੇ, ਇੱਥੇ ਆਪਣੇ ਖੰਨੇ, ਇੱਧਰ ਜਦੋਂ ਜਾ ਕੇ ਮੀਟਿੰਗਾਂ ਕਰੀਆਂ, ਉਹਨਾਂ ਨੇ ਦੱਸਿਆ, ਸਰਕਾਰ ਬਦਲਣ ਤੋਂ ਬਾਅਦ ਕਾਂਗਰਸ ਦੀ ਸਰਕਾਰ ਗਈ ਸੀ, ਸਾਨੂੰ ਦੱਸਿਆ ਵੀ ਸਾਨੂੰ ਐਸਡੀਓ ਹੋਰ ਤੰਗ ਕਰਦੇ ਆ ਮਹਿਕਮਾ। ਤਾਂ ਅਸੀਂ ਉਸ ਟਾਈਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਕੀਮ ਬਣਾਈ, ਉਹਨਾਂ ਕੋਲ ਮਹਿਕਮਾ ਸੀਗਾ ਵੀ ਜੇ ਕਿਸੇ ਦੀ ਆਮਦਨ ਜਿਹੜੀ ਆ ਟਰਨ ਓਵਰ 25 ਲੱਖ ਰੁਪਏ ਸਾਲ ਦੀ ਆ, ਕੋਈ ਬੰਦਾ 25 ਲੱਖ ਰੁਪਏ ਦਾ ਸਮਾਨ ਵੇਚਦਾ, ਉਹਨੇ 1000 ਰੁਪਏ ਜਮ੍ਹਾਂ ਕਰਵਾਉਣਾ ਆ, ਉਹਨੂੰ ਰਾਹਤ ਸਰਟੀਫਿਕੇਟ ਜਿਹੜਾ ਜਾਰੀ ਹੋ ਜਾਂਦਾ ਤਾਂ ਔਰ ਡਾਇਰੈਕਸ਼ਨ ਤੀ ਵੀ ਜਿਹਦੇ ਦਫ਼ਤਰ 'ਚ ਰਾਹਤ ਸਰਟੀਫਿਕੇਟ ਲੱਗਿਆ ਹੋਇਆ ਉੱਥੇ ਕੋਈ ਇੰਸਪੈਕਟਰ ਉਸ ਦੁਕਾਨ 'ਚ ਐਂਟਰੀ ਨਹੀਂ ਕਰੂਗਾ। ਮਤਲਬ ਉਹ ਸਰਟੀਫਿਕੇਟ ਤੇ ਲਿਖਿਆ ਹੋਇਆ ਦਾ। ਜੇ 50 ਲੱਖ ਆ, 25 ਲੱਖ ਤੋਂ 50 ਲੱਖ ਤੱਕ ਆ, ਫਿਰ 10,000 ਰੁਪਏ। ਜੇ 50 ਲੱਖ ਤੋਂ 75 ਤੱਕ ਆ, 15,000 ਰੁਪਏ। 75 ਲੱਖ ਰੁਪਏ ਤੋਂ ਕਰੋੜ ਰੁਪਏ ਤੱਕ ਦਾ ਕੋਈ ਬਿਜ਼ਨਸਮੈਨ ਬਿਜ਼ਨਸ ਕਰ ਰਿਹਾ, ਉਹਨੇ 20,000 ਰੁਪਏ ਸਰਕਾਰ ਨੂੰ ਜਮ੍ਹਾਂ ਕਰਵਾਉਣਾ, ਸਰਟੀਫਿਕੇਟ ਆਪਣੀ ਦੁਕਾਨ 'ਚ ਟੰਗ ਲੈਣਾ ਹੈਗਾ ਤੇ ਜੇ ਕੋਈ ਇੰਸਪੈਕਟਰ ਉਹਦੀ ਦੁਕਾਨ 'ਚ ਵੜੂਗਾ, ਉਹ ਗੈਰ ਕਾਨੂੰਨੀ ਆ, ਉਹਦੇ ਤੇ ਕਾਰਵਾਈ ਹੋ ਸਕਦੀ ਹੈ। ਸਿਰਫ ਇੱਕ ਕੰਡੀਸ਼ਨ ਤੀ ਵੀ ਜੇ ਕਿਸੇ ਇੰਸਪੈਕਟਰ ਨੂੰ ਪਤਾ ਲੱਗ ਜੇ, ਕਿਸੇ ਨੂੰ ਵੀ, ਵੀ ਯਾਰ ਕਰੋੜ ਰੁਪਏ ਦਾ ਇਹਨੇ ਸਰਟੀਫਿਕੇਟ ਲਿਆ, 1.25 ਤੱਕ ਤਾਂ ਕੋਈ ਨਹੀਂ, ਜੇ ਮੰਨ ਲਓ ਬਿਜ਼ਨਸ ਕਰ ਰਿਹਾ 5 ਕਰੋੜ ਦਾ, ਵਾਇਲੇਸ਼ਨ ਕਰ ਰਿਹਾ, ਫੇਰ ਵੀ ਉਹ ਇੰਸਪੈਕਟਰ ਉਸ ਦੁਕਾਨ 'ਚ ਨਹੀਂ ਜਾ ਸਕਦਾ। ਤਾਂ ਉਹਨੇ ਇਨਕਮ ਟੈਕਸ ਕਮਿਸ਼ਨਰ ਨੂੰ ਪੰਜਾਬ ਦੇ ਨੂੰ ਰਿਪੋਰਟ ਕਰਨੀ ਆ, ਉਹ ਫੈਕਟਸ ਵੈਰੀਫਾਈ ਕਰਾਊਗਾ। ਜੇ ਉਹਨੂੰ ਲੱਗਿਆ ਵੀ ਇਹ ਬੰਦਾ ਵਾਇਲੇਸ਼ਨ ਕਰ ਰਿਹਾ, ਤਾਂ ਇਨਕਮ ਟੈਕਸ ਕਮਿਸ਼ਨਰ ਪੰਜਾਬ ਦੀ ਪ੍ਰਵਾਨਗੀ ਤੋਂ ਬਾਅਦ ਹੀ ਰੇਡ ਕਰ ਸਕਦਾ ਹੈਗਾ। ਮਤਲਬ ਅਸੀਂ ਤਾਂ ਇੰਨਾ ਕਰਿਆ। ਫਿਰ ਸਭ ਤੋਂ ਵੱਡੀ ਗੱਲ ਜਿਹੜੀ, ਪੰਜਾਬ ਦੇ ਅੰਦਰ ਵਪਾਰੀਆਂ ਨੂੰ ਅਸੀਂ ਮਾਣ ਸਤਿਕਾਰ ਦਿੰਦੇ ਤੇ ਹਰ ਸਾਲ ਅਸੀਂ ਵਪਾਰੀਆਂ ਦੀ ਲਿਸਟ ਕੱਢਦੇ ਤੇ ਵੀ 1 ਤੋਂ ਲੈ ਕੇ 10 ਨੰਬਰ ਤੱਕ ਕਿਹਨੇ ਕਿਹਨੇ ਟੈਕਸ ਭਰਿਆ, ਨੰਬਰ 1, 2, 3, 4, 5, 6। ਫਿਰ ਤਾਜ ਹੋਟਲ 'ਚ ਜਾਂ ਵੱਡੇ ਹੋਟਲਾਂ 'ਚ ਪ੍ਰੋਗਰਾਮ ਰੱਖ ਕੇ ਬਕਾਇਦਾ ਉਹਨਾਂ ਨੂੰ ਸਨਮਾਨ ਕਰਿਆ ਜਾਂਦਾ ਤਾ ਸਰਕਾਰ ਵੱਲੋਂ, ਉਹਨਾਂ ਦੇ ਮੈਡਲ ਦਏ ਜਾਂਦੇ ਤੇ ਸ਼ੀਲਡਾਂ ਦੇਈ ਜਾਂਦੀਆਂ ਸੀ, ਉਹਨਾਂ ਦੀ ਸ਼ਾਲ ਪਾਈ ਜਾਂਦੀ ਸੀ, ਉਹਨਾਂ ਨੂੰ ਰਿਸਪੈਕਟ, ਸੋ that Punjab ਦੇ ਲੋਕਾਂ ਦੀ ਨਜ਼ਰ 'ਚ ਉਹਨਾਂ ਦੀ ਰਿਸਪੈਕਟ ਬਣੇ ਵੀ ਉਹਨਾਂ ਦੇ ਪੈਸੇ ਨਾਲ ਪੰਜਾਬ ਦੀ ਡਿਵੈਲਪਮੈਂਟ ਜਿਹੜੀ ਹੋ ਰਹੀ ਆ। ਇਹ ਸਰਦਾਰ Sukhbir Singh Badal ਜੀ ਉਸ ਟਾਈਮ ਬਾਦਲ ਸਾਹਿਬ ਕਰਿਆ ਕਰਦੇ ਸੀ। ਫਿਰ ਮੈਂ ਤੁਹਾਨੂੰ ਵੀਡੀਓ ਵੀ ਦਿਖਾਊਂਗਾ ਜਿਹੜੀ ਸਕੀਮ। ਫਿਰ ਇਹ ਵੀ ਕਰਦੇ ਤੇ ਫਿਰ ਪੂਰੇ ਹਿੰਦੁਸਤਾਨ 'ਚ ਵਪਾਰੀ ਤੋਂ ਕੱਲਾ ਟੈਕਸ ਲਿਆ ਜਾਂਦਾ ਤਾਂ ਉਹਨੂੰ ਸਹੂਲੀਅਤ ਕੋਈ ਨਹੀਂ ਦੇਈ ਜਾਂਦੀ ਸੀ। ਪੂਰੇ ਇੰਡੀਆ 'ਚ ਇਹ ਰਿਕਾਰਡ ਤਾਂ ਹਿੰਦੁਸਤਾਨ 'ਚ ਕੱਲੀ ਸਾਡੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀਗੀ, ਜਿੱਥੇ ਜਿਹੜੇ ਵਪਾਰੀਆਂ ਨੂੰ ਅਸੀਂ ਜਿਹੜੇ ਟੈਕਸ ਪੇ ਕਰਦੇ ਤੇ ਸਰਕਾਰੀ ਖਰਚੇ ਦੇ ਉੱਤੇ ਹੈਲਥ ਇੰਸ਼ੋਰੈਂਸ ਸਕੀਮ ਜਿਹੜੀ ਅਸੀਂ ਚਾਲੂ ਕਰੀ ਤੀ, ਉਹਨਾਂ ਨੂੰ ਕਾਰਡ ਡਿਸਟ੍ਰੀਬਿਊਟ ਕਰੇ ਦੇ। ਉਹਨਾਂ ਨੇ ਕੋਈ ਅਪਲਾਈ ਕਰ ਨਹੀਂ ਗਏ, ਅਸੀਂ ਆਟੋਮੈਟਿਕਲੀ ਚੈੱਕ ਕਰ ਲਿਆ ਵੀ ਕਿਹੜੇ ਕਿਹੜੇ ਵਪਾਰੀ ਟੈਕਸ ਪੇ ਕਰਦੇ, ਜਿੰਨਾ ਮਰਜ਼ੀ ਟੈਕਸ ਪੇ ਕਰਦੇ ਆ, ਛੋਟਾ ਦਾ ਚਾਹੇ ਵੱਡਾ ਦਾ। ਉਹਨਾਂ ਦੇ ਕੱਲੇ ਕੱਲਿਆਂ ਦੇ ਹੈਲਥ ਇੰਸ਼ੋਰੈਂਸ ਦੇ ਅਸੀਂ ਕਾਰਡ ਬਣਾਏ, ਉਹਨਾਂ ਨੂੰ ਬੁਲਾ ਕੇ ਡਿਸਟ੍ਰੀਬਿਊਟ ਕਰੇ, ਉਹਨਾਂ ਦੀ ਦੁਕਾਨਾਂ ਤੱਕ ਪਹੁੰਚਾਏ ਤੇ ਹਿੰਦੁਸਤਾਨ 'ਚ ਪਹਿਲੀ ਵਾਰੀ ਹੋਇਆ ਤਾਂ। ਬਾਅਦ 'ਚ ਸੈਂਟਰ ਗਵਰਨਮੈਂਟ ਨੇ ਜਿਹੜੀ ਹੈਲਥ ਸਕੀਮ ਆ ਆਯੁਸ਼ਮਾਨ ਚਾਲੂ ਕਰੀ, ਲੇਕਿਨ ਇੰਡੀਆ 'ਚ ਇਕੱਲੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਰੀ ਤੀ। ਔਰ ਬਾਦਲ ਸਾਹਿਬ ਆਪ ਲੁਧਿਆਣਾ, ਅੰਮ੍ਰਿਤਸਰ, ਬਠਿੰਡਾ, ਜੀਰ, ਹਰ ਸ਼ਹਿਰ 'ਚ ਆਪ ਵਪਾਰੀਆਂ ਨਾਲ ਮੀਟਿੰਗਾਂ ਕਰਦੇ। ਤੇ ਮੇਰੇ ਯਾਦ ਆ ਇੱਕ ਇੰਸੀਡੈਂਟ, ਇੱਥੇ ਖੰਨਾ ਤੇ ਗੋਬਿੰਦਗੜ੍ਹ ਦੇ ਵਪਾਰੀ ਬਾਦਲ ਸਾਹਿਬ ਕੋਲ ਇਕੱਠੇ ਹੋ ਕੇ ਆਏ। ਬਾਦਲ ਸਾਹਿਬ ਨੂੰ ਕਹਿਣ ਲੱਗੇ ਵੀ ਸਾਡਾ ਨਾ ਜੀ ਇੱਕ ਤਾਂ ਬੱਦੀ 'ਚ ਟੈਕਸ ਹੈਵਨ, ਸਾਨੂੰ ਉਹਨਾਂ ਨਾਲ ਕੰਪੀਟ ਕਰਨਾ ਪੈਂਦਾ ਹੈਗਾ। ਦੂਸਰਾ ਆਪਾਂ ਪੋਰਟ ਤੋਂ ਦੂਰ ਆ, ਟਰਾਂਸਪੋਰਟ ਦੀ ਬਾਹਰ ਤੋਂ ਮਾਲ ਲਿਆਂਦੇ ਆ, ਇੱਥੋਂ ਮਾਲ ਤਿਆਰ ਕਰਕੇ ਦਿੰਦੇ ਆ, ਵੀ ਸਾਨੂੰ ਉਹ ਕੈਰੇਜ ਪੈ ਜਾਂਦੀ ਆ, ਵੀ ਸਾਡੀ ਤਾਂ ਜਿਹੜੀ ਇੰਡਸਟਰੀ ਆ ਉਹ ਤਬਾਹ ਹੋ ਗਈ, ਅਸੀਂ ਤਾਂ ਕੰਪੀਟ ਹੀ ਨਹੀਂ ਕਰ ਸਕਦੇ। ਤੀਸਰਾ ਇੰਸਪੈਕਟਰਾਂ ਦੀ ਵੀ ਪ੍ਰੋਬਲਮ ਹੋ ਜਾਂਦੀ ਆ, ਉਹ ਵੀ ਸਾਨੂੰ ਪਰੇਸ਼ਾਨ ਕਰਦੇ ਆ, ਵੀ ਤੁਸੀਂ ਸਾਡਾ ਮਸਲਾ ਹੱਲ ਕਰੋ। ਸੁਖਬੀਰ ਬਾਦਲ ਜੀ ਨੇ ਮੇਰੀ ਡਿਊਟੀ ਲਾਈ। ਗੋਬਿੰਦਗੜ੍ਹ ਦੇ ਲੋਕਾਂ ਨੂੰ ਪਤਾ, ਮੈਂ ਘੱਟ ਤੋਂ ਘੱਟ ਉੱਥੇ 20 ਮੀਟਿੰਗਾਂ ਕਰੀਆਂ ਉਸ ਸ਼ਹਿਰ 'ਚ। ਐਂਡ 'ਚ ਰਿਜ਼ਲਟ ਪਤਾ ਕਿਆ ਕੱਢਿਆ ਤਾ? ਅਸੀਂ ਕਿਹਾ ਵੀ ਤੁਸੀਂ ਨਾ ਜੀ ਸਾਨੂੰ ਐਵਰੇਜ ਕੱਢ ਦਿਓ, ਵੀ ਮੰਨ ਲਓ 10 ਯੂਨਿਟ ਬਿਜਲੀ ਕੰਜ਼ਿਊਮ ਕਰਦੇ ਆ ਤੇ 1 ਕੁਇੰਟਲ ਤੁਸੀਂ ਸਰੀਆ ਬਣਾਉਂਦੇ ਆ, ਠੀਕ ਹੈ, ਵੀ ਅਸੀਂ ਤਾਂ 100 ਯੂਨਿਟ ਕੈਲਕੂਲੇਟ ਕਰ ਲਏ ਕਰਨੇ ਆ, ਉਹਦੇ ਨਾਲ ਹਿਸਾਬ ਨਾਲ ਸਰੀਏ ਦੀ ਕੁਆਂਟੀਟੀ ਕੈਲਕੂਲੇਟ ਕਰ ਲਾਂਗੇ, ਤੁਹਾਡੇ ਤੋਂ ਓਨਾ ਟੈਕਸ ਲੈ ਲਿਆ ਕਰਾਂਗੇ, ਤੁਹਾਡੇ ਨਾ ਇੰਸਪੈਕਟਰ ਆਊ, ਨਾ ਤੁਹਾਨੂੰ ਕਿਤਾਬਾਂ ਲੋੜ ਦੀ, ਨਾ ਕੁਛ ਦੀ। ਅਸੀਂ ਤਾਂ ਇਸ ਲੈਵਲ ਤੱਕ, ਯਾਨੀ ਹਿੰਦੁਸਤਾਨ 'ਚ ਕਿਤੇ ਇਹੋ ਜਿਹੀ ਪਾਲਿਸੀ ਨਹੀਂ ਤੀ ਅਸੀਂ ਬਣਾ ਕੇ ਦੇਈ। ਸੋ ਮਤਲਬ ਅਸੀਂ ਤਾਂ ਵਪਾਰੀਆਂ ਦੀ ਸਹਿਮਤੀ ਦੇ ਨਾਲ ਉਹਨਾਂ ਨੂੰ ਰਿਸਪੈਕਟ ਵੀ ਦਿੰਦੇ ਤੇ ਇੱਜ਼ਤ ਵੀ ਕਰਦੇ ਤੇ ਪਾਲਿਸੀਆਂ ਬਣਾਉਂਦੇ ਤੇ। ਅੱਜ ਹਾਲਾਤ ਕਿਆ ਪੰਜਾਬ ਦੇ? ਇੱਕ ਪਾਸੇ ਤਾਂ ਐਕਸਟੋਰਸ਼ਨ ਮਨੀ ਲਈ ਜਾ ਰਹੀ ਹੈ, ਮਹਿੰਗੀ ਬਿਜਲੀ ਵਪਾਰੀ ਖਰੀਦ ਰਿਹਾ ਹੈਗਾ, ਦੂਸਰਾ ਗੈਂਗਸਟਰਾਂ ਤੋਂ ਬਚਣਾ ਪੈਂਦਾ ਹੈਗਾ, ਤੀਸਰਾ ਜਿਹੜੇ ਡੇਲੀ ਬੰਬ ਧਮਾਕੇ ਜਿਹੜੇ ਹੋ ਰਹੇ ਆ, ਤੁਸੀਂ ਦੇਖੋ 10 ਸਾਲ ਸਾਡੀ ਸਰਕਾਰ ਵੀ ਰਹੀ, ਕਦੇ ਥਾਣਿਆਂ 'ਚ ਹੋ ਰਹੇ ਆ, ਕਦੇ ਬੱਸ ਸਟੈਂਡਾਂ ਤੇ ਹੋ ਰਹੇ ਆ, ਕਦੇ ਹਿੰਦੂ ਲੀਡਰਾਂ ਦੇ ਘਰਾਂ ਤੇ ਅਟੈਕ ਹੋ ਰਹੇ ਆ।
ਮਤਲਬ ਪਹਿਲਾਂ ਵੀ ਤਾਂ ਸਰਕਾਰਾਂ ਰਹੀਆਂ। ਅਸਲ 'ਚ ਹੈ ਕਿਆ, ਪੰਜਾਬ ਦੇ ਅੰਦਰ ਜਿੰਨੀਆਂ ਵੀ ਸਰਕਾਰਾਂ ਬਣਾਈਆਂ ਸਾਡੇ ਵਿਰੋਧੀਆਂ ਨੇ, ਚਾਹੇ ਕਾਂਗਰਸ ਨੇ ਬਣਾਈ, ਚਾਹੇ ਕਿਸੇ ਹੋਰ ਪਾਰਟੀ ਨੇ ਬਣਾਈ, ਹਿੰਦੂਆਂ ਦੇ ਅੰਦਰ ਭੈ ਪੈਦਾ ਕਰਕੇ ਵਪਾਰੀਆਂ ਦੇ ਅੰਦਰ ਫਿਰ ਉਹਨਾਂ ਨੇ ਸਰਕਾਰਾਂ ਬਣਾਈਆਂ। ਤੁਸੀਂ ਦੇਖੋ, ਪਹਿਲਾਂ ਕਾਂਗਰਸ ਨੇ ਬਣਾਈ, 84 'ਚ ਅਟੈਕ ਹੋਇਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, 84 'ਚ ਕਤਲੇਆਮ ਹੋਇਆ, ਇਹਨਾਂ ਨੇ ਖਾਲਿਸਤਾਨ ਦਾ ਮੁੱਦਾ ਉਭਾਰਿਆ, ਪੰਜਾਬ ਦੇ ਹਿੰਦੂਆਂ ਵਪਾਰੀਆਂ ਦੇ ਮਨਾਂ 'ਚ ਡਰ ਕ੍ਰੀਏਟ ਕਰਿਆ, ਬੰਬ ਬਲਾਸਟ ਕਰਵਾਏ, ਬੜੇ ਬੜੇ ਲੀਡਰ ਮਾਰੇ। ਉਸ ਤੋਂ ਬਾਅਦ ਪੰਜਾਬ 'ਚ ਕਾਂਗਰਸ ਨੇ ਸਰਕਾਰ ਬਣਾਈ, 15 ਸਾਲ ਪੰਜਾਬ ਨੇ ਸੰਤਾਪ ਭੋਗਿਆ, ਇੱਕ ਪੀੜ੍ਹੀ ਖਤਮ ਕਰ ਦਿੱਤੀ, ਯਾਨੀ ਪੰਜਾਬ ਦੀਆਂ ਲਾਸ਼ਾਂ 'ਚ ਸਰਕਾਰ ਬਣਾਈ। ਅੱਜ ਫੇਰ ਜਦੋਂ Shiromani Akali Dal ਉੱਠਣ ਲੱਗਿਆ, ਕੱਲੀ ਪੰਜਾਬ 'ਚ ਇੱਕ ਪਾਰਟੀ Shiromani Akali Dal ਆ ਜਿਹੜੀ ਹਰ ਲੈਕਚਰ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਤੋਂ ਸਟਾਰਟ ਕਰਦੀ ਆ। ਜਿਹੜਾ ਪੰਜਾਬ ਦੀ ਸਭ ਤੋਂ ਵੱਡਾ ਜਿਹੜਾ ਸਾਡਾ ਏਜੰਡਾ ਆ ਜਾਂ ਪਹਿਲੀ ਡਿਮਾਂਡ ਆ ਵੀ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ, ਇਹ ਉਸ ਭਾਈਚਾਰਕ ਸਾਂਝ ਨੂੰ ਖਤਮ ਕਰਕੇ ਬਹੁਤ ਸਾਰੀਆਂ ਏਜੰਸੀਆਂ, ਬਹੁਤ ਸਾਰੇ ਲੋਕ ਬਲਾਸਟ ਕਰਕੇ, ਡਰ ਪੈਦਾ ਕਰਕੇ ਜਿੱਥੇ ਇੰਡਸਟਰੀਲਿਸਟ ਨੂੰ ਭਜਾ ਰਹੇ ਆ, ਵਪਾਰੀਆਂ ਨੂੰ ਭਜਾ ਰਹੇ ਆ, ਸਰਕਾਰ ਬਣਾਉਣਾ ਚਾਹ ਰਹੇ। ਅੱਜ ਪੰਜਾਬ ਨੂੰ ਬਰਬਾਦ ਕਰਨ ਵਾਸਤੇ 4,17,000 ਕਰੋੜ ਰੁਪਏ ਕਰਜ਼ਾ ਹੋ ਗਿਆ ਜੀ। ਡੈਟ ਟੂ GDP ratio 46% ਆ ਪੰਜਾਬ ਦੀ, 4% ਹੋਰ ਵੱਧ ਗਿਆ, ਦਿਵਾਲੀਆ ਨਿਕਲ ਜਾਣਾ। ਔਰ ਕਈ ਕਹਿੰਦੇ ਆ ਬਾਦਲ ਸਾਹਿਬ ਦੀ ਸਰਕਾਰ ਨਹੀਂ ਠੀਕ ਚੱਲੀ ਤੀ। ਮੈਂ ਤੁਹਾਨੂੰ ਮੋਟੀ ਜਿਹੀ ਫਿਗਰ ਦੱਸਾਂ ਜੀ, ਜਿਸ ਦਿਨ ਅਸੀਂ ਟੇਕ ਓਵਰ ਕਰਿਆ ਨਾ ਜੀ, 53,000 ਕਰੋੜ ਰੁਪਏ ਕਰਜ਼ਾ ਕਾਂਗਰਸ ਨੇ ਸਾਨੂੰ ਦਿਆ ਤਾ, ਡੈਟ ਟੂ GDP ratio 37% ਤੀ। ਇਹ ਫਿਗਰਾਂ ਕਿਤੇ ਵੀ ਕੱਢ ਲਿਓ, ਗੂਗਲ ਤੇ ਸਰਚ ਕਰ ਲਿਓ। ਸਾਡੀ ਸਰਕਾਰ 10 ਸਾਲ ਪੰਜਾਬ 'ਚ ਰਹੀ ਤਾਂ 85,000 ਕਰੋੜ ਰੁਪਏ ਅਸੀਂ ਕਰਜ਼ਾ ਲਿਆ ਤੇ that to GDP ratio ਪਤਾ ਕਿੰਨੀ ਤੀ ਜੀ? ਚੈੱਕ ਕਰ ਲਿਓ, 29%। ਆਮਦਨ ਵਧਾਈ, ਇਨਫਰਾਸਟ੍ਰਕਚਰ ਕ੍ਰੀਏਟ ਕਰਿਆ, ਵਪਾਰੀਆਂ 'ਚ ਕੌਨਫੀਡੈਂਸ ਕ੍ਰੀਏਟ ਕਰਿਆ, IT city, Medicity, education, ਬਾਹਰ ਤੋਂ ਬਿਜ਼ਨਸ ਲਿਆਏ, ਰੁਜ਼ਗਾਰ ਵੀ ਮਿਲਿਆ, ਵਪਾਰੀ ਵੀ ਖੁਸ਼ ਹੋਇਆ ਤੇ ਸਾਨੂੰ ਟੈਕਸ ਵੀ ਵੱਧ ਮਿਲਿਆ ਤੇ 8% ਅਸੀਂ ਕਰਜ਼ਾ ਜਿਹੜਾ ਘਟਾਇਆ। ਪੂਰੇ ਹਿੰਦੁਸਤਾਨ 'ਚ ਨੰਬਰ 1 ਸਾਡੀ ਸੀਗੀ। ਅੱਜ 1,54,000 ਕਰੋੜ ਰੁਪਇਆ 3 ਸਾਲ 'ਚ ਕਰਜ਼ਾ ਲੈ ਲਿਆ, 46% ਹੋ ਗਿਆ that to GDP ratio. ਅਸੀਂ ਸਾਰੇ ਦੇਸ਼ 'ਚ ਦੂਸਰੇ ਨੰਬਰ ਤੇ ਹਾਂ। ਸੋ ਹੁਣ 960 ਕਰੋੜ ਰੁਪਇਆ ਦਾ ਸਿੱਧਾ ਟੈਕਸ ਤੋਂ ਇਲਾਵਾ ਵਪਾਰੀਆਂ ਦੇ ਉੱਤੇ ਠੱਗੀ ਆ। 960 ਕਰੋੜ ਰੁਪਇਆ ਇਹ ਨੰਬਰ 2 'ਚ ਵੀ ਲੈਣਗੇ ਠੱਗੀ, ਤੇ 960 ਕਰੋੜ ਰੁਪਇਆ ਐਕਸਟੋਰਸ਼ਨ ਵਾਲੇ ਲੈਣਗੇ, ਉਹ ਅਲੱਗ ਆ ਜਿਹੜੇ ਗੈਂਗਸਟਰ ਬੈਠੇ ਆ। ਸੋ ਪੰਜਾਬ ਦਾ ਵਪਾਰ ਤਬਾਹ ਹੋ ਜਾਣਾ, ਪੰਜਾਬ ਦਾ ਬਿਜ਼ਨਸ ਖਤਮ ਕਰੂਗਾ। ਇਹ ਪੰਜਾਬ ਨੂੰ ਬਰਬਾਦ ਕਰਨੇ ਵਾਲੇ ਪਾਸੇ ਸਰਕਾਰ ਤੁਰੀ ਆ। ਪੰਜਾਬ ਦੀ ਅਸਲੀ ਵਾਰਸ ਪਾਰਟੀ Shiromani Akali Dal ਆ।
ਕਿਉਂਕਿ ਪੰਜਾਬ ਦੀ ਹਰ ਲੜਾਈ Shiromani Akali Dal ਨੇ ਲੜੀ ਆ, ਚਾਹੇ ਉਹ ਕਿਸਾਨ ਦੀ ਆ, ਚਾਹੇ ਵਪਾਰੀ ਦੀ ਆ, ਚਾਹੇ ਕਰਮਚਾਰੀ ਦੀ ਆ, ਚਾਹੇ ਨੌਜਵਾਨ ਦੀ ਆ। ਪੰਜਾਬ ਦਾ ਇਨਫਰਾਸਟ੍ਰਕਚਰ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ 'ਚ ਰੁਜ਼ਗਾਰ Akali Dal ਨੇ ਦਿਆ। ਇਸ ਕਰਕੇ Shiromani Akali Dal ਕਿਸੇ ਤਰ੍ਹਾਂ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਪੰਜਾਬ ਦੀ ਇਕਨੋਮੀ, ਪੰਜਾਬ ਦੇ ਵਪਾਰੀ ਨੂੰ ਪੰਜਾਬ ਤੋਂ ਭੱਜਣ ਵਾਸਤੇ ਮਜਬੂਰ ਹੋਣਾ ਪਏ। ਸੋ Shiromani Akali Dal ਇਸ ਗੁੰਡਾਗਰਦੀ ਦਾ, ਇਸ ਗੁੰਡਾ ਟੈਕਸ ਕਹੂੰਗਾ ਮੈਂ ਜਿਹੜਾ 960 ਕਰੋੜ ਦੀ ਹੈ, ਇਸ ਦਾ ਡਟ ਕੇ ਵਿਰੋਧ ਕਰਦਾ ਹੈਗਾ। ਔਰ ਮੈਂ ਵਪਾਰੀ ਵੀਰਾਂ ਨੂੰ ਬੇਨਤੀ ਕਰਦਾ ਕਿ Shiromani Akali Dal ਤੁਹਾਡੇ ਨਾਲ ਡਟ ਕੇ ਹਰ ਲੜਾਈ 'ਚ ਖੜੂਗਾ। ਹਰ ਸ਼ਹਿਰ 'ਚ ਅਸੀਂ ਜਾ ਕੇ ਪ੍ਰੈਸ ਕਾਨਫਰੰਸ ਕਰਾਂਗੇ, ਐਜੀਟੇਸ਼ਨ ਕਰਾਂਗੇ। ਮੈਂ ਵਪਾਰੀ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਗੁੰਡਾਗਰਦੀ ਨੂੰ ਬਿਲਕੁਲ ਬਰਦਾਸ਼ਤ ਨਾ ਕਰੋ, ਡਟ ਕੇ ਲੜਾਈ ਲੜੋ, ਅਸੀਂ ਤੁਹਾਡੇ ਨਾਲ ਆ। ਲੁਧਿਆਣੇ 'ਚ ਬਾਈ ਇਲੈਕਸ਼ਨ ਹੋ ਰਹੀ ਹੈ, ਤੁਸੀਂ ਦੇਖੋ ਵੀ ਕਰਮਚਾਰੀਆਂ ਦੀ ਇਹਨਾਂ ਨੇ ਕਿੰਨੀ ਹਾਲਤ ਮਾੜੀ ਕਰੀ ਤੇ ਕਰਮਚਾਰੀਆਂ ਨੇ ਵੀ ਇਹਨਾਂ ਦਾ ਜਲੂਸ ਕੱਢ ਕੇ ਰੱਖਿਆ ਹੋਇਆ। ਤੁਸੀਂ ਵੀ ਏਕੇ ਨਾਲ ਡਟ ਕੇ ਲੁਧਿਆਣੇ 'ਚ ਬਾਈ ਇਲੈਕਸ਼ਨ 'ਚ ਪਹੁੰਚੋ, ਪੰਜਾਬ ਦੇ ਸਾਰੇ ਵਪਾਰੀ ਉੱਥੇ ਜਾ ਕੇ ਇਹਨਾਂ ਦੀ ਗੁੰਡਾਗਰਦੀ ਦਾ ਜਵਾਬ ਦਿਓ। ਜਿਹੜਾ ਐਕਸਟੋਰਸ਼ਨ ਹੈ 1000 ਕਰੋੜ ਰੁਪਏ ਦਾ ਉਗਰਾਹ ਰਹੇ ਆ, ਉਹਦਾ ਜਵਾਬ ਤੁਸੀਂ ਲੁਧਿਆਣੇ 'ਚ ਜਾ ਕੇ ਪ੍ਰਚਾਰ ਕਰਕੇ ਦਿਓ ਤਾਂ ਕਿ ਇਹਨਾਂ ਨੂੰ ਅਕਲ ਆਏ, ਮਾੜੀ ਮੋਟੀ ਪਾਲਿਸੀਆਂ ਵਾਪਸ ਲੈਣ। ਸੋ ਇਸ ਵਾਸਤੇ ਤੁਹਾਨੂੰ ਸਾਰਿਆਂ ਨੂੰ ਅੱਜ ਤਕਲੀਫ ਦਈ ਹੈ। ਆ ਤੁਸੀਂ Sukhbir Singh Badal ਜੀ ਦੀ 2 ਮਿੰਟ ਦੀ ਮੈਂ ਸਪੀਚ ਸੁਣਾਉਂਗਾ ਵੀ ਕਿਸ ਤਰ੍ਹਾਂ ਅਸੀਂ ਰਾਹਤ ਸਕੀਮ ਜਿਹੜੀ ਲਾਗੂ ਕਰੀ ਤੇ ਕਿਸ ਤਰ੍ਹਾਂ ਅਸੀਂ ਕਾਨੂੰਨ ਬਣਾਇਆ। ਆਹ ਜੀਰਕਪੁਰ 'ਚ ਫੰਕਸ਼ਨ ਕਰਿਆ ਤੁਸੀਂ।
ਇੱਧਰ ਨੂੰ ਕਰ ਲਓ।
ਸ਼ਿਕਾਇਤਾਂ ਨਹੀਂ ਪਿਆ
ਠੀਕ ਹੈ, ਵਧੀਆ ਹੋ ਗਿਆ।
ਸ਼ਿਕਾਇਤ ਨਹੀਂ
ਨਾ ਨਾ, ਬਹੁਤ ਵਧੀਆ ਕਵਰ ਹੋ ਗਿਆ।
ਹੈ। ਸੋ ਸੋ ਮਤਲਬ ਇਹ ਆ ਵੀ ਜਿਹੜੀ ਆਪਾਂ ਇਹ ਸਰਟੀਫਿਕੇਟ ਜਾਰੀ ਕਰੇ ਤੇ ਨਾ ਜੀ, ਅਫਸਰਾਂ ਨੂੰ ਡਾਇਰੈਕਸ਼ਨ ਦੇਈ ਤੀ ਵੀ ਤੁਸੀਂ ਵੜਨਾ ਨਹੀਂ, ਉਹਦੇ ਨਾਲ ਇਕੱਲਾ ਰਿਸ਼ਵਤਖੋਰੀ ਨਹੀਂ ਖਤਮ ਹੋਈ ਤੀ ਜੀ, ਇਕੱਲਾ ਦੁਕਾਨਦਾਰਾਂ ਨੂੰ ਰਾਹਤ ਨਹੀਂ ਮਿਲੀ ਤੀ। ਉਹਨਾਂ ਨੂੰ ਤੁਸੀਂ ਦੇਖੋ ਵੀ ਸੀਏ, ਅਕਾਊਂਟੈਂਟ, ਕਿਤਾਬਾਂ, ਬੁੱਕਸ, ਕਿੰਨਾ ਖਰਚਾ ਜਿਹੜਾ ਉਹਨਾਂ ਦਾ ਬਚਿਆ ਦਾ। ਇੰਡਸਟਰੀਲਿਸਟਾਂ, ਮੈਂ ਤੁਹਾਨੂੰ ਦੱਸਾਂ ਜੀ, ਕਿਸੇ ਇੰਡਸਟਰੀਲਿਸਟ ਨੂੰ ਪੁੱਛ ਕੇ ਦੇਖੋ, ਪਿੱਟਦਾ ਹੈਗਾ ਨਹੀਂ, ਰੋਂਦਾ ਲਿਟਰਲੀ, ਆਤਮ ਹੱਤਿਆ ਕਰਨ ਵਾਸਤੇ ਮਜਬੂਰ ਕਰਦੇ ਇਹਨਾਂ ਨੇ ਵਪਾਰੀਆਂ ਨੂੰ। ਸੋ ਸਰਦਾਰ Sukhbir Singh Badal ਜੀ ਨੇ ਫੈਸਲਾ ਕਰਿਆ, ਅਸੀਂ ਸਾਰੇ ਪੰਜਾਬ ਦੇ ਜਿਹੜਾ ਬਿਜ਼ਨਸ ਹੱਬ ਹੈ, ਚਾਹੇ ਬਠਿੰਡਾ ਆ, ਅੰਮ੍ਰਿਤਸਰ ਆ, ਜਲੰਧਰ ਆ, ਚੰਡੀਗੜ੍ਹ, ਜਿੱਥੇ ਜਿੱਥੇ ਆ ਗੁੰਡਾਗਰਦੀ ਹੋ ਰਹੀ ਹੈ, ਉੱਥੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵਪਾਰੀਆਂ ਨੂੰ ਲੈ ਕੇ ਆਪ ਧਰਨੇ ਦੇਣਗੇ ਤਾਂ ਕਿ ਗੁੰਡਾਗਰਦੀ ਜਿਹੜੀ ਉਹ ਬੰਦ ਹੋਏ। Thank you.
Sharma ji, ਮੇਰੇ ਦੋ ਸਵਾਲ।
ਹਾਂਜੀ।
ਇੱਕ ਤਾਂ ਤੁਸੀਂ ਥੋੜਾ ਇਹ ਜਿਹੜੇ ਪੈਸੇ ਕਲੈਕਟ ਕੀਤੇ ਜਾ ਰਹੇ ਹੈ, ਕਿਹਾ ਜਾ ਰਿਹਾ ਹੈ ਕਿ ਇੱਕ ਤੋਂ 1000 ਰੁਪਏ ਮਹਿਲਾਵਾਂ ਨੂੰ ਦਿੱਤਾ ਜਾਏਗਾ, ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ।
ਹਾਂਜੀ
ਲੋਹੜੀ ਦੀ ਮੇਰੀ ਆਵਾਜ਼ ਉੱਚੀ ਨਹੀਂ ਹੋ ਰਹੀ।
ਹਾਂਜੀ।
ਤੇ ਇੱਕ ਮਤਲਬ ਮਹਿਲਾਵਾਂ ਨੂੰ ਦਿੱਤਾ ਜਾਏਗਾ। इसी में एड ऑन है कि कल ही सीएम ने जो है ना यूरो सिटी में चार ब्लॉक और ਬਣਾਉਣ ਵਾਸਤੇ ਜੋ ਹੈ ਨਾ ਫਾਈਲ ਸਾਈਨ ਕਰਤੇ हैं, शायद ਉਸ ਤੋਂ 70
ਯੂਰੋ ਸਿਟੀ ਕਿਆ?
ਐਟਰੋਪੋਲਿਸ, ਐਟਰੋਪੋਲਿਸ ਐਰੋ ਸਿਟੀ ਦੇ ਨਾਲ,
ਐਰੋ ਸਿਟੀ।
ਅੱਛਾ
ਐਰੋ ਸਿਟੀ ਦੇ ਨਾਲ ਐਟਰੋ।
ਭਾਈ, ਮੁੱਖ ਮੰਤਰੀ ਸਾਹਿਬ ਨੂੰ ਤਾਂ ਨਾ ਵਧੀਆ ਕਮੇਡੀ ਕਰਨੀ ਆਉਂਦੀ ਆ, ਭੰਗੜਾ ਬਹੁਤ ਵਧੀਆ ਪਾ ਲੈਂਦਾ ਹੈਗਾ, ਠੀਕ ਹੈ ਨਾ ਜੀ, ਤੇ ਪੈਗ ਵਧੀਆ ਲਾ ਲੈਂਦਾ ਹੈਗਾ 2 ਵਜੇ। ਤੁਸੀਂ ਦੱਸੋ, ਤੁਸੀਂ ਪੰਜਾਬ ਦੀ ਮਹਿਲਾ, ਮਾਈ ਭਾਗੋ ਵਰਗੀਆਂ ਮਹਿਲਾਵਾਂ ਪੈਦਾ ਹੋਈਆਂ, ਹੁਣ ਪੰਜਾਬ ਦੀਆਂ ਲੇਡੀਜ਼ ਨੂੰ 1000 ਰੁਪਏ ਦੇਣ ਵਾਸਤੇ ਵਪਾਰੀਆਂ ਤੋਂ ਐਕਸਟੋਰਸ਼ਨ ਕਰਨਗੇ ਲੋਕ? ਮਤਲਬ ਤੁਸੀਂ ਗੁੰਡਾਗਰਦੀ ਰਾਹੀਂ ਪੰਜਾਬ ਦੇ ਵਪਾਰੀਆਂ ਤੋਂ ਪੈਸਾ ਖੋਹ ਕੇ ਪੰਜਾਬ ਦੀ ਲੇਡੀਜ਼ ਨੂੰ ਦਿਓਗੇ? ਇਸ ਤੋਂ ਵੱਡੀ ਗੁੰਡਾਗਰਦੀ ਕਿਆ ਹੋ ਸਕਦੀ ਹੈ? ਇਹਨਾਂ ਨੇ ਕਮਿਟਮੈਂਟ ਕਰੀ ਤੀ ਵੀ ਤੁਸੀਂ 2 ਤਰੀਕ ਨੂੰ ਸਰਕਾਰ ਬਣਾਓ, ਫਰਵਰੀ ਨੂੰ, 3 ਫਰਵਰੀ ਨੂੰ ਤੁਹਾਡੇ ਖਾਤਿਆਂ 'ਚ ਆਟੋਮੈਟਿਕਲੀ 1000 ਰੁਪਏ ਚਲੇ ਜਾਊਗਾ। ਅੱਜ 3 ਸਾਲ ਨਿਕਲ ਗਏ ਆ, ਬਜਟ 'ਚ ਤੁਸੀਂ ਰੱਖਿਆ ਕੋਈ ਨਹੀਂ, ਅਖੀਰਲੇ ਸਾਲ ਇਲੈਕਸ਼ਨ ਹੈਗੇ ਆ, ਤੁਸੀਂ ਵਪਾਰੀਆਂ ਦੇ ਕੰਡ 'ਚ ਗੋਡਾ ਦੇ ਕੇ, ਵਪਾਰੀਆਂ ਨੂੰ ਬਲੈਕਮੇਲ ਕਰਕੇ, ਸਿਰਫ ਰੇਡ ਮਾਰ ਕੇ ਉਹ ਤੋਂ 8 ਲੱਖ ਰੁਪਇਆ ਵਸੂਲ ਕਰਕੇ ਸਿਰਫ ਆਪਣੇ ਇਲੈਕਸ਼ਨਾਂ ਵਾਸਤੇ 10-12 ਹਜ਼ਾਰ ਕਰੋੜ ਰੁਪਏ ਲੇਡੀਜ਼ ਨੂੰ ਦਿਓਗੇ? ਵੈਸੇ ਤਾਂ ਦੇਣਾ ਨਹੀਂ, ਇਹ ਬਹੁਤ ਵੱਡਾ ਧੋਖਾ ਆ। ਸਿਰਫ ਵੋਟਾਂ ਤੋਂ ਪਹਿਲਾਂ ਡਰਾਮਾ, ਕਿਉਂਕਿ ਹੁਣ ਇਹਨਾਂ ਦੀ ਕਟਾਈ ਹੋ ਰਹੀ ਹੈ ਪਿੰਡਾਂ 'ਚ। ਕਿਸੇ ਪਿੰਡ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਹਰੇਕ ਜਗ੍ਹਾ ਕਿਸਾਨ ਕੁੱਟ ਰਹੇ ਆ। ਦੇਖੋ ਵੀ ਇਹ ਤਾਂ ਦੁਸ਼ਮਣ ਨਾਲ ਵੀ ਨਹੀਂ ਕਰਦਾ ਕੋਈ ਵੀ, ਘਰ ਬੁਲਾਓ, ਅਰੈਸਟ ਕਰੋ ਤੇ ਫਿਰ ਉਹਨਾਂ ਨੂੰ ਕੁੱਟੋ ਤੇ ਕਰੋ, ਫਿਰ ਉਹਨਾਂ ਦੀ ਟਰਾਲੀਆਂ ਚੋਰੀ ਕਰੋ। ਮਤਲਬ ਇਹੋ ਜਿਹਾ ਵਿਧਾਇਕਾਂ ਦਾ ਕਰੈਕਟਰ ਹੋ ਗਿਆ, ਐਮਐਲਏ ਬਣਨ ਨੂੰ ਦਿਲ ਨਹੀਂ ਕਰਦਾ ਚੰਗੇ ਬੰਦੇ ਦਾ।
ਇੱਕ ਬੀਬੀ ਨੇ ਉੱਥੇ ਟਰੱਕ ਯੂਨੀਅਨ ਦਾ ਪ੍ਰਧਾਨ ਦੀ ਕਮਿਟਮੈਂਟ ਕਰ ਲਈ 35 ਲੱਖ ਰੁਪਏ 'ਚ। ਉਹ ਵਿਚਾਰਾ ਉਹਦਾ ਵਰਕਰ ਜ਼ਮੀਨ ਜਮੂਨ ਵੇਚ ਕੇ, ਕਰਜ਼ਾ ਕੁਰਜ਼ਾ ਕਰਕੇ 35 ਲੱਖ ਇਕੱਠਾ ਕਰੇ ਲਿਆ। ਉਹਨੂੰ ਕਹਿੰਦੀ ਵੀ ਵੀਰੇ, ਤੂੰ ਹੁਣ ਸਾਲ ਹੋਰ ਸਬਰ ਕਰ, ਗੱਲ ਜਿਹੜੀ ਆ 50 ਲੱਖ ਤੱਕ ਪਹੁੰਚ ਗਈ, ਇਸ ਕਰਕੇ ਵੀ ਤੈਨੂੰ ਤਾਂ ਸਬਰ ਕਰਨਾ ਪੈਣਾ। ਉਹਨੇ ਜ਼ਹਿਰ ਪੀ ਲਿਆ ਤੇ 50 ਲੱਖ ਵਾਲੇ ਨੂੰ ਪ੍ਰਧਾਨਗੀ ਦੇ ਦਿੱਤੀ। ਕੋਈ ਕੋਠੀ ਲੱਭ ਰਹੀ ਹੈ, ਕੁਛ ਕਰ ਰਿਹਾ, ਰੇਤਾ ਲੁੱਟ ਰਿਹਾ। ਕਿੱਥੇ 40,000 ਕਰੋੜ ਰੁਪਏ ਰੇਤੇ ਵਾਲਾ? ਕੇਜਰੀਵਾਲ ਕਰਦਾ ਨਾ ਜੀ, 40,000 ਕਰੋੜ ਰੁਪਏ ਰੇਤੇ ਤੋਂ ਪੈਦਾ ਕਰੂੰਗਾ, ਬੀਬੀਆਂ ਨੂੰ ਪੈਸੇ ਦੇ ਦੂੰਗਾ। ਆਹ ਆ ਗੁੰਡਾਗਰਦੀ। ਇਹ ਮਤਲਬ ਰੇਡ ਮਾਰਨ ਦਾ ਮਤਲਬ ਕਿਤਾਬਾਂ ਚੈੱਕ ਕਰਨਾ ਨਹੀਂ। ਜਦੋਂ ਇੱਕ ਅਫਸਰ ਨੂੰ ਕਹਿ ਤਾ ਵੀ ਤੂੰ ਚਾਰ ਦੁਕਾਨਦਾਰਾਂ ਤੋਂ 8-8 ਲੱਖ ਰੁਪਏ ਵਸੂਲ ਕਰਕੇ ਖਜ਼ਾਨੇ 'ਚ ਜਮ੍ਹਾਂ ਕਰਵਾਉਣੇ ਆ, ਤੇ 8 ਲੱਖ ਰੁਪਏ ਹਰ ਦੁਕਾਨਦਾਰ ਰਿਸ਼ਵਤ ਇਕੱਠੀ ਕਰੂ। ਮਤਲਬ ਇਹ ਸਿੱਧੀ ਐਕਸਟੋਰਸ਼ਨ ਆ। ਤੇ ਵਪਾਰੀਆਂ ਦੀ ਵੀ ਜਿਹੜੀ ਰੌਲਾ ਪਾ ਕੇ ਕਹਿੰਦੇ ਵੀ ਤੁਹਾਨੂੰ ਇਹ ਆਜ਼ਾਦ ਦੇ ਰਹੇ ਆ ਤੇ ਕਰਜ਼ਾ ਚੁੱਕ ਕੇ ਤੁਹਾਨੂੰ ਦਿੱਤੇ।